Tractor ਮੁੰਡਿਆਂ ਨੇ ਲਿਸ਼ਕਾਤਾ ਵਾ, ਗੱਡੀ ਦੂਜੀ ਵੀ ਲਿਸ਼ਕਾਤੀ, ਚਿੱਟੀ ਵੀ ਐ ਨਵੀਂ ਕਰਤੀ ਆ। ਤੇ ਕਾਲੀ ਤੇ ਤੁਹਾਨੂੰ ਪਤਾ ਅਸੀਂ ਰੱਖੀ ਦੀ ਸਾਫ ਆ।
ਤਿਜਾਰੀ ਨੂੰ।
वो घड़ी जिसका हमें इंतजार था।
ਸਿੱਧਾ ਮੇਰਾ।
ਹਾਂ ਹਾਂ, ਸਿੱਧਾ ਸਿੱਧਾ। ਲੈ ਵੀ ਹੋਰ ਤੇ ਕੋਈ ਪਤਾ ਨਹੀਂ ਮਿਲਿਆ ਕਿ ਨਹੀਂ ਮਿਲਿਆ, ਸਾਡਾ ਕੰਮ ਕੋਈ ਨਹੀਂ ਹੋਇਆ, ਪਰ ਹੈਰੀ ਨੇ ਫੋਨ ਲੈ ਲਿਆ ਜੇ, ਰਾਹ 'ਚ ਮਿਲਿਆ ਸਾਨੂੰ। ਹੈਰੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਉਹ ਮੈਂ ਫੋਨ ਕਰਕੇ ਤੁਹਾਨੂੰ ਬੋਲਣਾ ਭਰਾ।
ਤੇ ਲੈ ਵੀ, ਤੇ ਹੁਣ ਅਸੀਂ ਨਾ ਇੱਥੇ ਆ ਗਏ ਆ ਆਪਣੇ ਮਿੱਠੂ ਗ੍ਰਿਲਡ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਜੋ ਵੀ ਜੋ ਵੀ ਸਾਡੀ ਪਾਰਟੀ ਪੂਰਟੀ ਆ, ਉਹ ਇੱਥੇ ਹੁੰਦੀ ਆ। ਤੇ ਚਲੋ ਹੁਣ ਹਾਂਜੀ, ਤੇ ਕਿੱਦਾਂ ਮਿੱਤਰੋ? ਹੋਪ ਤੁਸੀਂ ਸਾਰੇ ਵਧੀਆ ਹੋਗੇ ਤੇ ਲਾਈਫ ਨੂੰ ਕਰਦੇ ਹੋਗੇ ਇੰਜੋਏ। ਤੇ ਅੱਜ ਬਹੁਤ ਟਾਈਮ ਬਾਅਦ ਕੀਤਾ ਵਲੌਗ ਸ਼ੁਰੂ, ਤੇ ਉਹਦਾ ਵੀ ਕੋਈ ਰੀਜ਼ਨ ਹੀ, ਉਹ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦੱਸਤਾ ਸੀ। ਤੇ ਬਾਕੀ ਕੀ ਹੋਇਆ ਤੈਨੂੰ? ਕੀ ਹੋਇਆ ਵਾ? ਹਾਂ, ਟੁੱਟ ਗਈ, ਵਿੱਚ ਰਹਿ ਗਿਆ ਵਾ।
ਆ ਲੈ।
ਲੈ, ਤੂੰ ਤਾਂ ਕਹਿੰਦਾ ਲੀਡ ਹੀ ਬੜੀ ਰੀਜਨਲ ਵਾ। ਤੇ
ਆਹ ਲੈ, ਟੋਟੀ ਗਈ ਲੈ ਲੋ।
ਤੇ ਬਾਕੀ ਤੁਹਾਨੂੰ ਅੱਜ ਦਿੰਨੇ ਆ ਸਰਪ੍ਰਾਈਜ਼ ਪੂਰਾ ਵਧੀਆ ਵਧੀਆ, ਗੱਡੀ ਦੀ ਕਰਾਉਂਦੇ ਥੋੜੀ ਜਿਹੀ ਮੋਡੀਫਿਕੇਸ਼ਨ, ਇਹ ਤੁਹਾਨੂੰ ਬਾਅਦ 'ਚ ਦੱਸਦੇ ਆ। ਤੇ ਬਾਕੀ ਗੱਲ ਇਦਾਂ ਵੀ ਵਲੋਗ ਨੂੰ ਤੁਸੀਂ ਨਾ ਸ਼ੇਅਰ ਜ਼ਰੂਰ ਕਰਨਾ ਵਾ। ਬਾਕੀ ਪਿਛਲੇ ਵਲੋਗ ਨੂੰ ਵੀ ਤੁਸੀਂ ਪੂਰਾ ਪਿਆਰ ਦਿੱਤਾ ਵਾ, ਪਰ ਇਹ ਵਲੋਗ ਨੂੰ ਵੀ ਤੁਸੀਂ ਪੂਰਾ ਪਿਆਰ ਦਿਓ, ਸ਼ੇਅਰ ਜ਼ਰੂਰ ਕਰਿਆ ਕਰੋ ਹਰ ਇੱਕ ਵਲੋਗ ਨੂੰ। ਤੇ ਬਾਕੀ ਕੋਈ ਨਹੀਂ, ਵਧੀਆ ਵਧੀਆ ਵਲੋਗ ਹੁਣ ਥੋੜੇ ਡੇਲੀ ਪਰਪਸ ਤੇ ਬਣਾਇਆ ਕਰਾਂਗੇ ਤੇ ਵਧੀਆ ਕਰਕੇ ਬਣਾਇਆ ਕਰਾਂਗੇ। ਤੇ ਵੀ ਹੁਣ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜ਼ਰੂਰ ਤੇ ਦੱਸਿਆ ਕਰੋ। ਲੈ ਵੀਜ਼ਾ ਵੀਜ਼ਾ ਲੱਗ ਗਿਆ ਇੱਥੇ।
ਹਾਂ, ਮੈਂ ਕਰ ਦੇਣੀ ਪੂਰੀ ਐਂਡ।
ਐ ਲੈ, ਐਂਡ ਕਰਾ ਛੜਿਆ ਜੀ।
ਨਾਲੇ ਭੈਣ ਚੋਦ ਰੋਕਦੇ ਨਹੀਂ।
ਇੱਕ ਮਿੰਟ, ਓਕੇ ਆ, ਓਕੇ ਓਕੇ। ਚਮਕਾਈ ਨਾ, ਚਮਕਾਈ ਨਾ, ਉਹ ਤੋਂ ਲਾਉਣਾ ਵਾ। ਠੀਕ ਆ, ਓਕੇ ਰਿਪੋਰਟ। ਜਿਹੜੀ ਗੱਲ ਦਾ ਹੈਗਾ ਸੀ ਆਪਾਂ ਨੂੰ ਵੀ ਤੁਹਾਨੂੰ ਸਰਪ੍ਰਾਈਜ਼ ਦੇਣਾ ਇੰਤਜ਼ਾਰ, ਉਹ ਆਹ ਗੱਲ ਜੇ ਫਿਰ ਹੈ।
ਲਓ ਵੀ ਮਿੱਤਰੋ,
ਪੂਰੀ ਗੱਲ ਬਣਾ ਕੇ ਦੱਸਦੇ ਤੁਹਾਨੂੰ ਹੁਣ। ਬੜੇ ਚਿਰਾਂ ਦਾ ਸੀ ਵੀ ਮਤਲਬ ਲਾਉਣ ਹੀ ਟਾਈਮ ਨਹੀਂ ਲੱਗਣ ਡਿਆ। ਭਾਜੀ ਉਹਨਾਂ ਦਾ ਵਾਲਪੇਪਰ ਦਾ ਵੀ ਕੰਮ ਆ ਨਾ, ਉੱਧਰ ਜ਼ਿਆਦਾ ਧਿਆਨ ਦਿੰਦੇ ਆ, ਇੱਧਰ ਘੱਟ ਧਿਆਨ ਦਿੰਦੇ ਹੁਣ ਥੋੜਾ।
ਲੋਕਾਂ ਖੜੇ ਲੋਕਾਂ ਧਿਆਨ ਤੇ ਇੱਕੋ ਬੰਨੇ ਦਿੱਤਾ ਜਾਂਦਾ ਯਾਰ।
ਇੱਕੋ ਬੰਨੇ, ਪਰ ਸਾਡਾ ਵੀ ਧਿਆਨ ਰੱਖਿਆ ਕਰੋ ਨਾ, ਅਸੀਂ ਫਿਰ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਪੂਰੀ ਪੂਰੀ।
ਆਹਾ, ਡੋਗਰਾ ਭਰਾ ਕੇ ਬੱਤੀ ਗਈ, ਦੋਵਾਂ ਘੰਟਿਆਂ ਬਾਅਦ ਬੱਤੀ ਆਈ ਆ।
ਬਾਕੀ ਇਹ ਵੀ ਤੁਹਾਨੂੰ ਵਧੀਆ ਵਧੀਆ ਵਲੋਗ ਵੇਖਣ ਨੂੰ ਮਿਲਣਗੇ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆ, ਤੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਤੇ ਚੱਲ ਪਤਾ ਹੀ ਆ ਤੇ ਕੀ ਕੀ ਕਰਦੇ ਆ ਅਸੀਂ, ਤੇ ਸਾਰਾ ਕੁਝ ਮਤਲਬ ਨਾਲ ਦੀ ਨਾਲ ਤੁਹਾਨੂੰ ਅਪਡੇਟ ਦੇਈ ਜਾਵਾਂਗੇ ਹੁਣ, ਕਿਉਂਕਿ ਵਲੋਗ ਅਸੀਂ ਰੱਖਣੇ ਆ ਵਧੀਆ ਵਧੀਆ ਘੈਂਟ ਘੈਂਟ।
ਇਹ
ਤੇ ਬਸ ਤੁਸੀਂ ਓਕੇ ਰਿਪੋਰਟ ਕਰਾ ਕੇ ਰੱਖੋ। ਤਾਂ ਆਹ ਵੇਖੋ ਜੀ, ਇਹ ਬੜਿਆਂ ਨੂੰ ਪਸੰਦ ਆਊਗਾ, ਕੋਈ ਚੱਕਰ ਨਹੀਂ ਆ।
ਜਿਹੜਾ ਇੰਤ- ਜਿਹੜਾ ਜਿਹੜਾ ਇੰਤਜ਼ਾਰੀ ਨੂੰ।
वो घड़ी जिसका हमें इंतजार था।
ਸਿੱਧਾ ਮੇਰਾ ਜੀ।
ਹਾਂ ਹਾਂ, ਸਿੱਧਾ ਸਿੱਧਾ। ਲੈ ਵੀ ਅੱਜ ਕਰਤੀ ਜਿਹੜੀ ਰੀਝ ਇੱਕ ਪੂਰੀ ਹੋਣ ਵਾਲੀ ਸੀ। ਬਾਕੀ ਇਹ ਆ ਵੀ ਅੱਗੇ ਅੱਗੇ ਰੀਝਾਂ ਪੂਰੀਆਂ ਹੋਈ ਜਾਣੀਆਂ ਵਾ, ਤੇ ਪਟਾਕੇ ਤੇ ਪਟਾਕਾ ਪਈ ਜਾਣਾ ਵਾ, ਤੇ ਓਕੇ ਰਿਪੋਰਟ ਅਸੀਂ ਕਰਾ ਦੇਣੀ ਹੁਣ। ਵਲੋਗ ਜਿਹੜੇ ਤੁਸੀਂ ਨਾ ਵੇਖਣੇ ਆ ਸਾਰੇ, ਜਿਹੜੇ ਪਿਛਲੇ ਵੀ ਆ ਸਾਰੇ ਮੋਡੀਫਿਕੇਸ਼ਨ ਦੇ।
ਪੂਰੀ ਸਪੋਰਟ ਕਰੋ।
ਹੂੰ ਸਪੋਰਟ ਕਰੋ ਕਿ ਮੰਗਣ ਡਿਆ ਵਾ। ਬਾਕੀ ਇਹ ਵੀ ਜੈਡ ਬਲੈਕ ਤੁਸੀਂ ਵੇਖ ਸਕਦੇ ਜੇ, ਸਾਰੀ ਜੈਡ ਬਲੈਕ।
ਲੈ ਪਾ ਲੈਣੇ ਮੈਂ ਜਿੰਨੇ ਆ ਸਾਰੇ।
ਇੱਧਰ ਵਿਖਾਓ ਮਾੜੇ।
ਹਾਂ, ਆਪਣੇ ਹੀ ਆ ਰੇਲੇ ਸਾਰੇ, ਆਪਣੇ ਹੀ ਆ। ਤੇ ਪਿੱਛੇ ਵੀ ਉਦਾਂ ਕਰਾਉਣਾ ਕੰਮ, ਤੇ ਅੱਜ ਵੀਰ ਕੋਲ ਥੋੜਾ ਟਾਈਮ ਹੈ ਨਹੀਂ ਆ, ਇਹਦੇ ਕਰਕੇ ਅਸੀਂ ਲਾਈਟਾਂ ਲੂਟਾਂ ਕਰਾਉਣੀਆਂ ਸੀ। ਉਹ ਵੀਰ ਕਹਿੰਦਾ ਫੇਰ ਕਿਸੇ ਦਿਨ ਆ ਜਾਇਓ, ਤੇ ਹੁਣ ਕੋਈ ਨਹੀਂ, ਫੇਰ ਕਿਸੇ ਦਿਨ ਆ ਜਾਵਾਂਗੇ। ਫੋਟੋ ਬਣ ਗਈ ਆ ਤਾਂ ਓਕੇ। ਫਾਈਨਲੀ ਇਹ ਕਰਦਾ ਕੰਮ
ਹਾਂ, ਫਾਈਨਲ ਹੋਇਆ ਨੀ।
ਜਿਹਦਾ ਵੀ ਹਜੇ ਫਾਈਨਲੀ ਨਹੀਂ ਹੋਇਆ, ਮਤਲਬ ਵੀ ਚੱਲ ਡੈ ਵੀ ਹੋ ਹੀ ਜਾਊਗਾ, ਪਰ ਇਹ ਆ ਵੀ ਬੜੀ ਵੇਟ ਕਰਾਈ ਆ ਸਿੰਘ ਭਾਣਿਆਂ ਨੂੰ।
ਬਹੁਤ ਜ਼ਿਆਦਾ। ਪਤਾ ਪੁੱਛੋ ਬੜਾ ਕੁਝ
ਤੇ ਚਲੋ ਕੋਈ ਨਹੀਂ, ਬਾਕੀ ਇਹ ਆ ਵੀ ਲੈ
ਇਹ ਤਾਂ ਇੰਤਜ਼ਾਰ ਹਮਕੋ ਐਡਾ ਢਿੱਲੋਂ ਨਹੀਂ ਕਰਦਾ
ਇੰਤਜ਼ਾਰ ਤਾਂ ਠੀਕ ਆ। ਬਾਕੀ ਇਹ ਵੀ ਹੁਣ ਨਵੇਂ ਨਵੇਂ ਵਲੋਗ ਆਉਂਦੇ ਰਹਿਣਗੇ ਤੇ ਕੰਮ ਜਿਹੜਾ ਵਾ ਉੱਤੇ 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 ਅਪ ਟੂ ਅਪ ਜਾਈ ਜਾਣਾ, ਹੁਣ ਪਟਾਕੇ ਪੈਂਦੇ ਰਹਿਣਗੇ।
ਪਟਾਕੇ ਪਟਾਕੇ ਪੈਂਦੇ ਰਹਿਣਗੇ, ਪਟਾਕੇ ਪੈਂਦੇ ਰਹਿਣਗੇ।
ਚਲੋ ਵੀ
ਚੱਕੋ ਪਰੌਂਠਾ।
ਅੱਗੇ ਰੱਖ।
ਪਰਸੋਂ
ਲੋ ਵੀ, ਤੇ ਆਹ ਕੰਮ ਅਸੀਂ ਫੋਟੋ ਫੋਟੋ ਦਾ ਕਰਾ ਕੇ ਤੇ ਹੁਣ ਅਸੀਂ ਲਾਈਟਾਂ ਦਾ ਵੀ ਪੁੱਛ ਆਏ ਆ। ਤੇ ਕੱਲ ਪਰਸੋਂ ਤੱਕ ਕੱਲ ਲਾਈਟਾਂ ਵੀ ਜਿਹੜੀਆਂ ਆਪਾਂ ਤੁਹਾਨੂੰ ਨਾ ਡਨ ਕਰਕੇ ਦੱਸ ਦੇਣੀਆਂ ਵੀ ਆਹ ਅਸੀਂ ਲਾਈਟਾਂ ਲਾਉਣੀਆਂ ਤੇ ਆਹ ਇਦਾਂ ਇਦਾਂ ਕਰਨਾ ਵਾ, ਤੇ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ ਵੀ ਕਿਹੜੀ ਚੀਜ਼ ਕਿੱਥੇ ਲੱਗਣੀ ਹੈ ਤੇ ਕਿਹੜੀ ਚੀਜ਼ ਕਿੱਥੇ ਲੱਗਣੀ ਹੈ। ਤੇ ਅੱਗੇ ਜਿਹੜੇ ਪਿਛਲੀ ਵਾਰੀ ਕੜੇ ਨਹੀਂ ਨਾ ਬਣਾਏ, ਹੁਣ ਕੜੇ ਬਣਾ ਕੇ ਲਾਵਾਂਗੇ ਵੀ ਪੂਰਾ ਐ ਫੋਕਸ ਹੋਵੇ ਜਿਹੜਾ ਵੀਲਾਂ ਤੇ। ਤੇ ਬਾਕੀ ਇਹ ਵੀ ਵਲੋਗ ਨੂੰ ਤੁਸੀਂ ਸ਼ੇਅਰ ਕਰਨਾ ਵਾ। ਤੇ ਹੁਣ ਮੁੰਡੇ ਕਹਿਣ ਦੇ ਆ ਵੀ ਭੁੱਖ ਲੱਗੀ ਥੋੜੀ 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 ਥੋੜੀ, ਤੇ ਹੁਣ ਅਸੀਂ ਨਾ ਇੱਥੇ ਆ ਗਏ ਆ ਆਪਣੇ ਮਿੱਠੂ ਗ੍ਰਿਲਡ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਜੋ ਵੀ ਜੋ ਵੀ ਸਾਡੀ ਪਾਰਟੀ ਪੂਰਟੀ ਆ ਉਹ ਇੱਥੇ ਹੁੰਦੀ ਆ।
ਖਾ ਪੀ ਲਈਏ ਕੁਛ।
ਤੇ ਚਲੋ ਹੁਣ ਫਿਰ ਇੱਥੇ ਜਾ ਕੇ ਤੇ ਮਿਲਦੇ ਆ ਤੁਹਾਨੂੰ।
ਇਹ ਵਾਓ,
ਇਹਦੇ ਮਿੱਤਰੋ ਅਗਲੇ ਦਿਨ ਦੀ ਹੋ ਗਈ ਸ਼ੁਰੂਆਤ। ਜਿੱਦਾਂ ਕਿ ਤੁਹਾਨੂੰ ਪਤਾ ਵਾ ਕੱਲ ਹੋ ਗਿਆ ਸੀ ਹਨੇਰਾ ਤੇ ਵਲੋਗ ਅਸੀਂ ਕਰਤਾ ਸੀ ਖਤਮ। ਤੁਹਾਨੂੰ ਦੱਸਿਆ ਵੀ ਨਹੀਂ ਖਾਦਾ ਖੁਦਾ ਕੀ ਆ। ਚਲੋ ਕੋਈ ਨਹੀਂ, ਚੇਤਾ ਚੁਤਾ ਭੁੱਲ ਹੀ ਜਾਂਦਾ ਹੁੰਦਾ ਕਈ ਵਾਰੀ। ਤੇ ਮੁੰਡਿਆਂ ਨੇ, ਮੈਂ ਗਿਆ ਸੀ ਪਹਿਲਾਂ ਕਾਦੀਆਂ ਤੇ ਟਰੈਕਟਰ ਮੁੰਡਿਆਂ ਨੇ ਲਿਸ਼ਕਾਤਾ ਵਾ, ਗੱਡੀ ਦੂਜੀ ਵੀ ਲਿਸ਼ਕਾਤੀ, ਚਿੱਟੀ ਵੀ ਐ ਨਵੀਂ ਕਰਤੀ ਆ। ਤੇ ਕਾਲੀ ਤੇ ਤੁਹਾਨੂੰ ਪਤਾ ਅਸੀਂ ਰੱਖੀ ਦੀ ਸਾਫ਼ ਆ। ਤੇ ਜਿਹੜਾ ਕੱਲ ਤੁਹਾਨੂੰ ਪਤਾ ਵੀ ਹੁਣ ਕੰਮ ਰਹਿ ਗਿਆ ਸੀ ਜਿਹੜਾ ਕਰਾਉਣ ਵਾਲਾ ਗੱਡੀ ਦਾ, ਤੇ ਉਹ ਹੁਣ ਅੱਜ ਜਾਂਦੇ ਆ ਗੱਡੀ ਦਾ ਕੰਮ ਕਰਾਉਣ। ਤੇ ਬਾਕੀ ਲਾਈਟਾਂ ਲੂਟਾਂ ਦਾ ਤੁਹਾਨੂੰ ਦੱਸਦੇ ਆ ਵੀ ਅੱਜ ਲੱਗਦੀਆਂ ਜਾਂ ਕੱਲ ਨੂੰ ਹੁੰਦਾ ਉਹ ਕੰਮ, ਉਹ ਵਲੋਗ ਵੱਖਰਾ ਲਿਆਵਾਂਗੇ ਤੁਹਾਡੇ ਵਾਸਤੇ, ਵੱਡਾ ਨਾ ਹੋਊ ਜ਼ਿਆਦਾ ਵਲੋਗ। ਤੇ ਮੈਂ ਕਿਹਾ ਇਕੱਠਾ ਕਰ ਦਿੰਨੇ ਕਿਉਂਕਿ ਕੱਲ ਛੋਟਾ ਬਣਿਆ ਸੀ। ਤੇ ਜਨਰੇਟਰ ਲਿਆਂਦਾ ਵਾ ਤੇ ਕਢਾਈਏ ਅੱਗੇ ਦੀ ਹੈਂ।
ਅੱਗ ਲਗਾਈਏ ਜੀ। ਮਿੱਟੀ ਦਾ ਤੇਲ ਲਿਆਉਣੇ।
ਤੇ ਉਹ ਕਈ ਵਾਰੀ ਬੱਤੀ ਬੁੱਤੀ ਬੰਦ ਹੋ ਜਾਂਦੀ ਆ ਤੇ ਫਿਰ ਲੋੜ ਪੈ ਜਾਂਦੀ ਆ। ਤੇ ਬਾਕੀ ਇਹ ਆ ਵੀ ਟਰੈਕਟਰ ਓਕੇ ਰਿਪੋਰਟ ਆ। ਤੇ ਇਹਦਾ ਵੀ ਹੁਣ ਕੁਛ ਸੋਚਦੇ ਆ, ਨਵਾਂ ਕਰਦੇ ਆ ਕੁਛ, ਪੇਟੀ ਪੂਟੀ ਦਾ ਬਣਾਉਂਦੇ ਆ। ਤੁਸੀਂ ਦੱਸਿਓ ਕਿੱਦਾਂ ਦੀ ਬਣਾਈਏ ਪੇਟੀ। ਤੇ ਪੇਟੀ ਦਾ ਤੁਹਾਨੂੰ ਮੁੜ ਕੇ ਜੋ ਲਵਾਵਾਂਗੇ ਨਾ ਇੰਸਟਾ ਤੇ ਪਾਵਾਂਗੇ ਸਟੋਰੀ ਵੀ ਕਿੱਦਾਂ ਦਾ ਕਰੀਏ ਕੰਮ, ਫਿਰ ਨਾਲ ਨਾਲ ਜਿਹਨੂੰ ਜ਼ਿਆਦਾ ਵੋਟ ਹੋਊਗੀ ਉਹ ਕਰ ਦਾਂਗੇ। ਚਲੋ
ਮਹਾਵੀਰ ਵੀ।
ਲੋ ਵੀ ਜਿਹੜੀ ਗੱਲ ਦਾ ਡਰ ਸੀ ਉਹ ਹੋ ਗਈ ਜੇ, ਤੇ ਸਿੰਘ ਭਾ ਨੂੰ ਫੇਰ ਕੰਮ ਪੈ ਗਿਆ ਤੇ ਉਹ ਕਹਿੰਦਾ ਕੱਲ ਨੂੰ ਕਰਾਂਗੇ ਕੰਮ ਪਹਿਲੇ ਟਾਈਮ। ਤੇ ਚਲੋ ਹੁਣ ਇਹ ਕੰਮ ਅਸੀਂ ਛੱਡਤਾ, ਹੁਣ ਅਸੀਂ ਹੋ ਗਏ ਲਾਈਟਾਂ ਵੱਲ। ਤੇ ਅਸੀਂ ਹੁਣ ਚੱਲੇ ਸੀ ਗੁਰਦਾਸਪੁਰ, ਤੇ ਸਠਿਆਲੀ ਇੱਕ ਦੁਕਾਨ ਹੈਗੀ, ਮੈਂ ਚੱਲ ਇੱਥੋਂ ਪਤਾ ਕਰ ਲੈਂਦੇ ਆ। ਸੌਰੀ, ਗੁਰਦਾਸਪੁਰ ਨਹੀਂ, ਬਟਾਲੇ, ਤੇ ਉੱਥੇ ਹੋਰ ਵੀ ਕੰਮ ਸੀ। ਤੇ ਹੁਣ ਇੱਥੇ ਪਤਾ ਕਰਕੇ ਤੁਹਾਨੂੰ ਦੱਸਦੇ ਆ ਇੱਥੋਂ ਜੇ ਕਿੱਦਾਂ ਦੀ ਮਿਲਦੀ, ਫਿਰ ਉੱਥੇ ਜਾਵਾਂਗੇ। ਹੈ ਨੀ ਲੈ ਆ ਵੀ ਹੈ ਨੀ। ਹਾਂ, ਉਹ ਵੀ ਮਿੱਤਰੋ, ਪਹਿਲਾਂ ਹੈਗਾ ਸੀ ਸਾਨੂੰ ਜੈਂਤੀਪੁਰ ਕੰਮ, ਉਹ ਕਰ ਆਏ ਆ ਤੇ ਹੁਣ ਅਸੀਂ ਆ ਗਏ ਆ ਬਟਾਲੇ। ਤੇ ਹੁਣ ਵੇਖਾਂਗੇ ਲਾਈਟਾਂ। ਜਿੱਥੋਂ ਪਹਿਲਾਂ ਵੇਖਣ ਲੱਗੇ ਸੀ ਲਾਈਟਾਂ, ਉਹ ਭੈਣ ਬੰਦ ਸੀ।
ਉਹ ਹੈ ਹੀ ਨਹੀਂ ਕਿ
ਸਾਡੀ ਕਿਸਮਤ ਹੀ ਮਾੜੀ, ਜਿਹੜੇ ਕੰਮ ਨੂੰ ਜਾਣਦੇ ਆ ਉਹ ਕੰਮ ਹੋਣ ਹੀ ਨਹੀਂ ਡਿਆ।
ਉਹ
ਤੇ ਬਾਕੀ ਵੇਖਦੇ ਆ, ਚਲੋ ਲਾਈਟਾਂ ਲੈ ਲੈਨੇ ਆ, ਲੱਗਣ ਭਾਵੇਂ ਨਾ ਲੱਗਣ, ਭਾਵੇਂ ਬਾਅਦ ਚ ਲੱਗਣ, ਹਨਾ। ਅੱਜ ਤੇ ਚੱਲ ਹਨੇਰਾ ਹੋ ਜਾਣਾ, ਨਹੀਂ ਲੱਗਣੀਆਂ, ਕੜੇ ਕੁੜੇ ਬਣਾ ਲੈਨੇ ਆ। ਚਲੋ ਫਿਰ ਜੁੜੇ ਰਹੋ ਹੁਣ, ਤੇ ਬਾਕੀ ਜਾਂਦੇ ਹੁਣ ਵਿਖਾਉਂਦੇ ਤੁਹਾਨੂੰ ਕਿਹੜੀ ਲਾਈਟ ਲੈਣੀ ਚਾਹੀਦੀ, ਕਿਹੜੀ ਕਿਹੜੀ ਨਹੀਂ। ਤੇ ਡੱਬੀ ਇੱਕ ਤੇ ਚਲਾਵਾਂਗੇ ਸਾਰੀਆਂ ਤੇ ਲਵਾਂਗੇ ਖੁੱਲੀਆਂ ਹੀ। ਕਿਉਂ ਵੀ?
ਚਾਰ ਚਾਰ ਪੰਜ ਪੰਜ ਵਾਲ ਮਾਰ ਦੇਣੇ ਆ ਤੇ ਜਗਮਗ ਪੂਰੀ ਹੋ ਜੇ।
ਆ ਤੇ ਮਤਲਬ ਜਗਮਗ ਕਰਾਉਣੀ ਪੂਰੀ ਲਾਈਟਾਂ ਤੇ। ਲੈ ਵੀ ਉਹ ਦੁਕਾਨਾਂ ਵੀ ਨਹੀਂ ਮਿਲੀਆਂ ਤੇ ਆਹ ਦੁਕਾਨੇ ਆਏ ਆ ਤੇ ਇੱਥੇ ਵੀ ਨਹੀਂ ਕੋਈ ਮਿਲਿਆ ਸਾਨੂੰ। ਅੱਜ ਪਤਾ ਨਹੀਂ ਕਿਹੜਾ ਕਲੈਣਾ ਟੱਕਰਿਆ ਜਿਹੜਾ ਸਾਨੂੰ ਮਤਲਬ ਕੋਈ ਸਮਾਨ ਨਹੀਂ ਮਿਲ ਰਿਹਾ, ਕੋਈ ਕੁਛ ਨਹੀਂ ਮਿਲ ਰਿਹਾ। ਕੀ ਕਰੀਏ ਯਾਰ,
ਇੱਥੇ ਪਰ ਚਲਾ ਗਿਆ
ਇੱਥੇ ਵੀ ਸਾਨੂੰ ਲੱਗਣ ਨਹੀਂ ਡਿਆ ਵੀ ਗੱਲ ਬਣੂਗੀ। ਹੁਣ ਵੇਖਦੇ ਆ ਫਿਰ, ਨਹੀਂ ਤੇ ਇਦਾਂ ਜਾਵਾਂਗੇ ਘਰ ਤੇ ਵੇਖਦੇ ਆ ਕੀ ਕਰਨਾ।
ਇਹ ਕਿਹੜਾ ਲਾ ਲੱਗੀ ਹੈ? ਲਾ ਦੇ ਜਿੱਦਾਂ ਮਰਜੀ ਲਾ ਲੈ, ਗਲਤ ਨਾ ਲੱਗ ਜੇ।
ਤੇ ਗਲਤ ਲੱਗ ਜੇ ਤੁਹਾਨੂੰ ਕਿਹੜਾ ਵੇਖਣ ਡਿਆ, ਇੱਥੇ ਕਿਹੜਾ ਕੈਮਰਾ ਵਾ, ਲਾ ਦੋ, ਕੁਛ ਨਹੀਂ ਹੁੰਦਾ।
ਲਾ ਦੇ, ਉਹ ਲਾ ਦੇ, ਕੌਣ ਹੁੰਦਾ ਇੱਥੇ? ਲਾਲ ਉਧਰ ਲੱਗੀ ਆ ਤਾਂ। ਲਾ ਲਾ ਦੇ ਉੱਧਰ ਹੀ।
ਹੂੰ ਤੁਹਾਡੇ ਕੋਲ ਲਾਈਟ ਵੀ ਨਹੀਂ ਚੱਲਣੀ। ਮੈਨੂੰ ਨੀ ਲੱਗਦਾ ਅੱਜ ਗੱਲ ਬਣਨੀ, ਮੈਨੂੰ ਨਹੀਂ ਲੱਗਦਾ ਅੱਜ ਗੱਲ ਬਣਨੀ ਕੋਈ।
ਬੈਟਰੀ ਡੈਡ,
ਤੇ ਬਾਕੀ ਇਹ ਆ ਵੀ ਯਾਰ ਕੋਈ ਨਹੀਂ, ਹੁੰਦੇ ਆ ਕੋਈ ਨਾ ਕੋਈ ਕਰਾਂਗੇ।
ਬੈਟਰੀ ਡੈਡ ਹੋ ਗਿਆ। ਐਵੇਂ ਨਾ ਸਾਨੂੰ ਖੋਲੀ ਗਿਆ ਸਾਰਾ ਸੁੱਟ ਚੜਾਈ ਹੋਇਆ।
ਵਲੋਗ ਨੂੰ ਤੁਸੀਂ ਵੇਖੀ ਜਾਓ। ਆ ਵੇ ਵੇ ਚੀਜ਼ਾਂ ਤੇ ਬਣੀਆਂ ਪਰ ਜੋ ਸਾਡੇ ਕੰਮ ਦੀਆਂ ਉਹ ਨਹੀਂ ਲੱਭਣੀਆਂ।
ਉਹ ਵੇਖਿਆ
ਜੱਟਾ ਤੂੰ ਹੀ ਤੂੰ। ਲੈ ਵੀ ਹੋਰ ਤੇ ਕੋਈ ਪਤਾ ਨਹੀਂ ਮਿਲਿਆ ਕਿ ਨਹੀਂ ਮਿਲਿਆ, ਸਾਡਾ ਕੰਮ ਕੋਈ ਨਹੀਂ ਹੋਇਆ, ਪਰ ਹੈਰੀ ਨੇ ਫੋਨ ਲੈ ਲਿਆ ਜੇ, ਰਾਹ 'ਚ ਮਿਲਿਆ ਸਾਨੂੰ। ਹੈਰੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਉਹ ਮੈਂ ਫੋਨ ਕਰਕੇ ਤੁਹਾਨੂੰ ਬੋਲਣਾ ਭਰਾ।
ਤੇ ਲੈ ਵੀ ਕਿੱਥੇ ਕਰੇਜੀ ਆ ਵਾਲਿਆਂ ਨਿਆਰੇ ਬੰਨ ਛੱਡੇ ਹੈਰੀ ਨੇ।
ਹਾਂ,
ਸਾਡਾ ਤੇ ਕੋਈ ਕੰਮ ਨਹੀਂ ਹੋਣ ਡਿਆ ਸਵੇਰ ਦਾ।
ਕਿੱਧਰ ਆਏ ਤੁਸੀਂ? ਫੋਟੋ ਬੜੀ ਵਧੀਆ ਲੱਗੀ ਸੱਚ, ਮੈਂ ਵੇਖਣ ਡਿਆ।
ਅਸੀਂ ਤੇ ਅਸੀਂ ਤੇ ਜਿੱਧਰ ਜਿੱਧਰ ਗਏ ਆ ਨਾ, ਉਧਰ ਉਧਰ ਕੋਈ ਕੰਮ ਨਹੀਂ ਹੋਇਆ, ਪਰ ਹੈਰੀ ਦਾ ਕੰਮ ਹੋ ਗਿਆ ਜੇ। ਤੇ ਫੋਨ ਦੀਆਂ ਇਹਨੂੰ ਦੋ ਮੁਬਾਰਕਾਂ, ਤੇਰਾਂ ਹੁਣ ਮੁੰਡੇ ਨੇ ਫੋਨ ਲੈ ਲਿਆ ਨਵਾਂ ਹੀ। ਚਲੋ ਵੀ ਹੁਣੀ ਹੁਣੀ ਹੁਣ ਜੇ ਹੁਣ ਵੀ ਨਾ ਹੋਈ, ਲੈ ਕਰੋ ਚੈੱਕ, ਜੇ ਹੁਣ ਵੀ ਨੀ ਨਾ ਪਾਰਟੀ ਹੋਈ ਤੇ ਫਿਰ ਵਿਜਾ
ਪਾਰਟੀ ਕਰਨੀ, ਪਾਰਟੀ ਕਰਨੀ।
ਪਾਰਟੀ ਚਾਹੀਦੀ ਯਾਰ, ਇਹ ਨੀ ਗੱਲ, ਇਹ ਨੀ ਗੱਲ।
ਮਾੜੀ ਗੱਲ ਈ, ਮਾੜੀ ਗੱਲ ਕਰਦੇ ਆ ਹੈਂ।
ਹਾਂਜੀ ਹਾਂਜੀ।
ਜੇ ਕੋਈ ਕਾਫੇ ਕੂਫੇ ਰਾਹ ਜਾਗਾ ਤੇ ਚੱਲੀਏ।
ਤੇ ਕਿੱਥੇ ਕਿੱਥੇ ਕਿੱਥੇ
ਕਾਫੇ ਕਾਫੇ
ਹੈਗੇ
ਜਾਵਾਂਗੇ ਹੁਣ ਅਸੀਂ ਦੱਸੋ
ਕਾਫੇ ਕਾਫੇ
ਸਲੂਨ ਹੀ ਇੰਨੀ ਆ ਬੁਟੀਕ ਹੀ ਆ।
ਕਿੱਥੇ?
ਬੂਸਟਰ ਕੈਫੇ ਜਾਂ ਮਿੱਠੂ ਦੋਵਾਂ ਚ।
ਨਹੀਂ, ਬੂਸਟਰ ਨਹੀਂ ਅਸੀਂ ਜਾਣਾ, ਹੋਰ ਕਿਤੇ ਜਾਂਦੇ ਆ।
ਮਿੱਠੂ ਇੱਥੇ ਜਾਣਾ।
ਦੱਸੋ ਫਿਰ ਕਿੱਥੇ ਜਾਣਾ ਇੱਥੇ? ਓ ਸਾ ਹੁਣ ਪਾਰਟੀ ਹੋਊ ਤਗੜੀ, ਸ਼ਾਹ ਜੰਕਸ਼ਨ ਹੋਊ ਪਾਰਟੀ। ਤੇ ਮੁੰਡਿਆਂ ਫੋਨ ਲਿਆ ਵਾ ਸੈਨ ਸੋਲਜੀਅਰ ਮਾਡਰਨ ਸਕੂਲ ਦੇ ਸਾਹਮਣੇ। ਚਲੋ ਚੱਲੀਏ ਹੁਣ ਕਿਤੇ ਪਾਰਟੀ ਕਰਦੇ ਆਂ। ਮੁੰਡਿਆਂ ਕਹਿੰਦੇ ਹੁਣ ਇੱਥੇ ਕੁਛ ਨਹੀਂ ਬਚਿਆ, ਕਿਰਾਇਆ ਤੇ ਬੜਾ ਕੁਛ ਸੀ, ਤੇ ਹੁਣ ਜੇ ਮਿਲ ਜੇ ਨਾ ਚਾਹ ਤੇ ਫੇਰ ਗੱਲਬਾਤ ਐਡ ਹੋ ਜੇ। ਹੈਂ, ਮਾਤਾ ਨੂੰ ਫੋਨ ਕਰਦੇ ਕਿ ਚਾਹ ਰੈਡੀ ਕਰਦੇ, ਚਾਹ ਚਾਹ ਚਾਹੀਦੀ ਹੁਣ ਆਪਾਂ ਨੂੰ, ਚਾਹ ਚਾਹੀਦੀ ਆ।
ਖੋਖਾ ਖੋਖਾ ਲੱਭਦੇ ਜੇ ਤੇ ਆਪਣੇ ਅੱਡੇ ਤੇ ਜਾਂਦੇ ਆ, ਚਾਹ ਪੀਨੇ ਘੁੱਟ ਘੁੱਟ।
ਚਲੋ ਚਲੋ, ਨਾਲੇ ਅੱਗ ਸੇਕਦੇ ਆ ਤੇ ਪਾਰਟੀ ਹੋ ਗਈ ਹੈ ਮਤਲਬ। ਤੇ ਮਿਲਦੇ ਤੁਹਾਨੂੰ ਅਗਲੇ ਵਲੋਗ ਚ, ਓਕੇ ਬਾਏ। ਮੁੰਡਿਆਂ ਕਹਿੰਦੇ ਹੁਣ ਇੱਥੇ ਕੁਛ ਨਹੀਂ ਬਚਿਆ, ਕਿਰਾਇਆ ਤੇ ਬੜਾ ਕੁਛ ਸੀ, ਤੇ ਹੁਣ ਜੇ ਮਿਲ ਜੇ ਨਾ ਚਾਹ ਤੇ ਫੇਰ ਗੱਲਬਾਤ ਐਡ ਹੋ ਜੇ। ਹੈਂ, ਮਾਤਾ ਨੂੰ ਫੋਨ ਕਰਦੇ ਕਿ ਚਾਹ ਰੈਡੀ ਕਰਦੇ, ਚਾਹ ਚਾਹ ਚਾਹੀਦੀ ਹੁਣ ਆਪਾਂ ਨੂੰ, ਚਾਹ ਚਾਹੀਦੀ ਆ।
ਖੋਖਾ ਖੋਖਾ ਲੱਭਦੇ ਜੇ ਤੇ ਆਪਣੇ ਅੱਡੇ ਤੇ ਜਾਂਦੇ ਆ, ਚਾਹ ਪੀਨੇ ਘੁੱਟ ਘੁੱਟ।
ਚਲੋ ਚਲੋ, ਨਾਲੇ ਅੱਗ ਸੇਕਦੇ ਆ ਤੇ ਪਾਰਟੀ ਹੋ ਗਈ ਹੈ ਮਤਲਬ। ਤੇ ਮਿਲਦੇ ਤੁਹਾਨੂੰ ਅਗਲੇ ਵਲੋਗ ਚ, ਓਕੇ ਬਾਏ।